ਸਿੰਘ ਕਿਵੇਂ ਆ?
ਸਤਿ ਸ੍ਰੀ ਅਕਾਲ ਜੀ।
ਕਿੱਥੋਂ ਦਾ ਗੇੜਾ ਲਾਏ?
ਅਸੀਂ ਲੋਕਲ ਜਾਣ ਵਾਲੇ ਆ ਭਾਜੀ, ਬਠਿੰਡਾ, ਪਠਾਨਕੋਟ।
ਬਸ ਇੱਥੇ ਹੀ ਚੱਲਦੇ ਆ?
ਇੱਥੇ ਹੀ ਚੱਲਣੇ, ਉਮਰ ਦੇ ਹਿਸਾਬ ਨਾਲ ਇੱਥੇ ਹੀ ਚੱਲਣਾ ਪੈਣਾ।
ਤੇ ਰੌਲਾ ਬੜਾ ਤੇ ਪਿਆ ਵਾ ਯਾਰ, ਆਹ ਗੱਡੀਆਂ ਗੁੱਡੀਆਂ ਬੜੀਆਂ ਫੜਦੇ, ਕੀ ਚੱਕਰ ਆ?
ਪੰਜਾਬੀ 'ਚ ਦੱਸਾਂ ਕਿ ਉਰਦੂ 'ਚ?
ਨਹੀਂ, ਪੰਜਾਬੀ ਚ।
ਪੰਜਾਬੀ ਦੱਸੀਏ ਤੁਹਾਨੂੰ?
ਹਾਂ।
ਸਭ ਪਖੰਡ ਕਰਦੇ ਆ, ਸਭ ਪਤਾ ਸਭ ਨੂੰ।
ਅੱਛਾ।
ਸਭ ਪਖੰਡ ਕਰਦੇ ਆ, ਪਤਾ ਵੀ ਜਿਸ ਤਰ੍ਹਾਂ ਕੰਮ ਚੱਲਦਾ ਚੱਲੇ।
ਪਹਿਲਾਂ ਨਹੀਂ ਗੱਡੀਆਂ ਇੰਨੀਆਂ
ਉਸ ਤਰ੍ਹਾਂ ਚੱਲੀ ਜਾਂਦੇ, ਕਿਸੇ ਗਰੀਬ ਨੂੰ ਕਿਉਂ ਤੰਗ ਕਰਦੇ ਆ? ਛਿੱਤਰ ਵਾਲਿਆਂ ਦਾ ਚੱਲੀ ਜਾਂਦਾ ਕੰਮ, ਤਗੜੇ ਲੋਕਾਂ ਦਾ।
ਤੇ ਫਿਰ ਇਹ ਚੱਕਰ ਕੀ ਆ? ਅੱਜ ਤੋਂ ਪਹਿਲਾਂ ਨਹੀਂ ਇੰਨੀ ਸਖਤਾਈ ਸੀ, ਹੁਣ 15-20 ਦਿਨਾਂ ਮਹੀਨੇ ਦੀ ਕਿਉਂ ਗੱਡੀਆਂ ਇੰਨਾ?
ਗਾਂਧੀ ਵਾਲੇ ਨੋਟ ਜਦੋਂ ਫਿਰ ਵੱਧ ਪੈ ਜਾਣਗੇ ਤੇ ਆਪੇ ਕੰਮ ਤੁਰਿਆ ਜਾਊਗਾ।
ਅੱਛਾ। ਫਿਰ ਤੇਰੇ ਹਿਸਾਬ ਨਾਲ ਕਿਵੇਂ ਫਿਰ ਕੁਲਵੰਤ, ਅੰਡਰਲੋਡ ਚਾਹੀਦਾ ਕਿ ਓਵਰਲੋਡ?
ਅੰਡਰਲੋਡ ਹੋਵੇ, ਹੌਲਾ ਹੌਲਾ ਮਾਲ ਤੇ ਨਾ ਕੋਈ ਟਾਇਰ ਪਾਟੇ ਨਾ ਰਿਮ, ਤੇ ਵਧੀਆ, ਨਾਲੇ ਤੇਲ ਵੀ ਘੱਟ ਤੇ ਨਾ ਕੋਈ ਟੂਲਾਂ ਤੋਂ ਬਾਹਰ ਗੱਡੀ ਜਾਵੇ, ਟੂਲਾਂ ਤੋਂ ਨਹੀਂ ਲੰਘੇ ਵੱਡੇ ਰੋਡ ਤਾਂ, ਨਾ ਐਕਸੀਡੈਂਟ ਹੋਣ ਮਾੜੇ ਰੋਡਾਂ ਥਾਣੀ।
ਤੇ ਫਿਰ ਇਹਦਾ ਮਤਲਬ ਇਹ ਆ ਵੀ ਇਦੋਂ ਜੇ ਇੰਨੀ ਸਖਤਾਈ ਕਰਨ ਨਾਲੋਂ ਮਾਲ ਉਦਾਂ ਹੀ ਅੰਡਰਲੋਡ ਕਰ ਦੇਣਾ। ਕਰ ਸਕਦੇ ਆ।
ਤੇ ਵੀਰ, ਸਾਰੇ ਇੰਡੀਆ 'ਚ ਅੰਡਰਲੋਡ ਆ, ਕੱਲੇ ਪੰਜਾਬ 'ਚ ਹੀ ਨਹੀਂਗਾ ਆ, ਤੇਰੇ ਹਰਿਆਣੇ ਵੀ ਅੰਡਰਲੋਡ ਹੀ ਆ।
ਹਾਂ, ਹਰਿਆਣੇ 'ਚ ਬਹੁਤ ਸਖਤਾਈ ਆ ਨਾ।
ਹਿਮਾਚਲ 'ਚ।
ਆ ਤੇ ਫਿਰ ਇੰਨੀ ਜੋ ਸਖਤਾਈ ਕੀਤੀ ਆ, ਜੇ ਗੱਡੀਆਂ ਰੋਕਣ ਤਾਂ ਫਿਰ ਕਿਵੇਂ ਕੋਈ ਓਵਰਲੋਡ ਕਿਵੇਂ ਪਾ ਲਊਗਾ?
ਸਾਰਾ ਕੁਝ ਸਰਕਾਰ ਕਰ ਸਕਦੀ ਇੱਕ ਮਿੰਟ 'ਚ। ਜਿਸ ਤਰ੍ਹਾਂ ਕਰਫਿਊ ਲਾਉਂਦੇ ਸੀ।
ਹਾਂ।
1984 ਚ ਲਾਇਆ ਸੀ ਨਾ ਜਾਂ ਲੋਕਡਾਊਨ ਸੀ।
ਹਾਂ।
ਇਸ ਤਰ੍ਹਾਂ ਸਾਰਾ ਕੁਝ ਕਰ ਸਕਦੀ ਹੈ ਸਰਕਾਰ ਚਾਹਵੇ ਤੇ। ਨਸ਼ਾ ਵੀ ਬੰਦ ਹੋ ਸਕਦਾ ਸਰਕਾਰ ਚਾਹਵੇ ਤੇ।
ਕਰਦੀ ਕਿਉਂ ਨਹੀਂ ਫਿਰ?
ਫਿਰ ਮਤਲਬ ਕਰ ਕਿਉਂ ਨਹੀਂ ਰਹੀ?
ਵੱਡੇ ਮਗਰਮੱਛ ਆ, ਜਿਹੜੇ ਵੱਡੇ ਮਗਰਮੱਛ ਆ ਨਾ, ਉਹਨਾਂ ਦੇ ਢਿੱਡ ਨਹੀਂ ਭਰਦੇ।
ਹੁਣ ਜੇ ਯਾਰ
ਨਹੀਂ, ਤੁਸੀਂ ਓਵਰਲੋਡ ਪਾਉਣੇ ਹੋ, ਕੀ ਦਿੱਕਤਾਂ ਆਉਂਦੀਆਂ ਫਿਰ ਤੁਹਾਨੂੰ? ਕੀ ਪ੍ਰੋਬਲਮ ਕੀ ਹੈ ਤੁਹਾਨੂੰ?
ਬਾਈ ਯਾਰ, ਦਿੱਕਤਾਂ ਹੀ ਦਿੱਕਤਾਂ ਓਵਰਲੋਡ 'ਚ।
ਟਾਇਰ ਪਾਟਣੇ,
ਡਰਾਈਵਰ ਦੀ ਤਾਂ ਜਾਨ ਸਕੰਜੇ 'ਚ ਰਹਿੰਦੀ ਆ।
ਟਾਈਮ ਖਰਾਬ ਹੋਣੇ। ਕੱਲੇ ਕੱਲੇ ਬੰਦੇ ਜਾਚ ਕੋਈ ਸਿੱਖਦਾ ਨਹੀਂ। ਅਸੀਂ ਤੇ ਆਪਦੇ ਬੱਚਿਆਂ ਨੂੰ ਆਖਤਾ ਵੀ ਸਿੱਖਿਓ ਨਾ, ਹੋਰ ਕੰਮ ਕਰਿਓ, ਗੱਡੀ ਨਹੀਂ ਸਿੱਖਣੀ। ਨਾ ਕੋਈ ਇੱਜ਼ਤ ਕਰਦਾ, ਨਾ ਹੋਰ ਦੁੱਕੀ ਦਾ ਬੰਦਾ ਹੁੰਦਾ। ਲਾ ਸਾਈਡ ਤੇ ਓਏ। ਇੱਜ਼ਤ ਨਹੀਂ ਹੈਗੀ ਵੀਰੇ ਇਸ ਕੰਮ 'ਚ।
ਗਾਂਹ ਤੁਸੀਂ ਆਪ ਵੇਖ ਲਓ ਵੀ ਨਵਾਂ ਕੋਈ ਬੰਦਾ ਆ ਰਿਹਾ ਟਰੱਕ ਲਾਈਨ 'ਚ।
ਆ ਜਿੰਨੀਆਂ ਗੱਡੀਆਂ ਇੱਥੇ ਖੜੋਤੀਆਂ ਵੀਰ ਆਪਣੇ ਆ ਲਾਲਾ ਪਾਰਕ 'ਚ, ਕਿਸੇ ਗੱਡੀ ਨਾਲ ਕੋਈ ਕਨੈਕਟਰ ਵਿਖਾ ਦਿਓ। ਇੱਕ ਤਾਂ ਮਹਿੰਗਾਈ ਇੰਨੀ ਹੋ ਗਈ, ਕੋਈ ਹਿਸਾਬ ਨਹੀਂ। ਆ ਭਈਆ ਸਾਡੇ ਚਾਹ ਦੇ ਦਿੰਦੇ ਆ, ਇੰਨੀ ਕੁ ਤੋਂ ਵੀ 15 ਲਾਈ ਜਾਂਦਾ। ਉਹ ਨਾੜਾਂ 'ਚ ਅੜੀ ਹੁੰਦੀ
ਘੋੜੇ ਆ, ਬੰਦਾ ਉੱਤੇ ਸਿੰਗਲ ਚੱਲਣ ਡਿਆ। ਉਹਦਾ ਕੋਈ ਤਾਂ ਕਾਰਨ ਹੈਗਾ ਹੀ ਆ।
ਨਾ ਕੋਈ ਡਿਊਟੀ ਆ।
ਫਿਰ ਤਾਂ 24 ਘੰਟੇ ਕੰਮ ਆ ਕੋਈ, ਫਿਰ ਆਏਂ ਆ ਵੀ ਕੋਈ ਛੁੱਟੀ ਵੀ ਨਹੀਂ ਗੀ।
ਡਿਊਟੀ ਨਹੀਂ ਵੀਰ।
ਚੱਲ ਇਹ ਤਾਂ ਛੱਡੋ, ਜਿਹੜਾ ਕੋਈ ਹੈਗਾ ਹੈਗਾ, ਕਮ ਸੇ ਕਮ ਜੇ ਗੱਡੀ ਅੰਡਰਲੋਡ ਹੋਵੇ ਨਾ, ਤਾਂ ਉਹਦੇ 'ਚ ਡਰਾਈਵਰ ਵੀ ਸੌਖਾ, ਮਾਲਕ ਵੀ ਸੌਖਾ।
ਨਾਲੇ ਗੱਡੀ ਟਾਈਮ ਨਾਲ ਨਾਲੇ ਟਾਇਰ ਨਾ ਪਾਟਣ, ਰਿਮ ਨਾ ਟੁੱਟਣ, ਰੋਡ ਨਾ ਖਰਾਬ ਹੋਵੇ, ਐਕਸੀਡੈਂਟ ਘੱਟ ਹੋਣਗੇ।
ਫਾਇਦਾ ਹੀ ਫਾਇਦਾ ਉਹ ਚ।
ਤਿੰਨਾਂ ਗੱਡੀਆਂ ਦਾ ਤੇ ਮਾਲ ਆਪਾਂ ਲਈ ਆਉਂਦੇ ਇੱਕ ਗੱਡੀ ਵਾਲਾ ਤੇ।
ਹਾਂ, ਤੇ ਉਹਦੇ ਚ ਦੇਖ ਲਓ ਓਵਰਲੋਡ ਚ ਕਿੰਨਾ ਨੁਕਸਾਨ ਆ।
ਤੇ ਗਰਮੀ ਦਾ?
ਗਰਮੀ ਦਾ ਤਾਂ ਪੁੱਛੋ ਹੀ ਨਾ ਬਈ, ਗਰਮੀ ਡਰਾਈਵਰ ਬੰਦੇ ਵਾਸਤੇ ਤਾਂ ਗਰਮੀ ਬਹੁਤ ਭੈੜੀ ਆ।
ਗਰਮੀ ਬਹੁਤ ਜ਼ਿਆਦਾ, ਠੰਡ ਵਧੀਆ, ਵਿੱਚ ਗੱਲਾਂ ਕਰੀ ਜਾ, ਚਾਹ ਮੰਗਾ ਲਾ, ਆਪੇ ਪੀ ਜਾਓ ਵਿੱਚ ਬਹਿ ਕੇ, ਨਾਲੇ ਤੁਰਿਆ ਆਓ, ਨਾਲੇ ਟਾਈਮ ਘੱਟ ਲੱਗਦਾ।
ਤੇ ਗਰਮੀ 'ਚ ਬੁਰਾ।
ਗਰਮੀ 'ਚ ਤੇ ਸਹਿਜੇ ਸਹਿਜੇ ਭਰਾ ਟਾਇਰ ਹੀ 20 ਕਿਲੋਮੀਟਰ ਤੇ ਖਿਲਾਰ ਕੇ ਪਹਿਲਾਂ ਦਿਲ ਹੀ ਐਂ ਕਰਦਾ ਜਿਵੇਂ ਡਰ ਆਉਂਦਾ।
20 ਕਿਲੋਮੀਟਰ ਯਾਰ ਗੱਡੀ ਚੱਲਦੀ ਨਹੀਂ, ਟਾਇਰ ਠੰਡੇ ਕਰਨੇ ਪੈਂਦੇ ਆ।
ਹੂੰ।
ਤੇ ਚੱਲ ਸਿਆਲ 'ਚ ਤਾਂ ਜੇ ਬੰਦਾ ਕਿਤੇ ਖੜਾ, ਗੱਡੀ ਨਹੀਂ ਖਾਲੀ ਹੋਈ ਹਨਾ।
ਮੈਂ ਤੇ ਬਾਬਿਆਂ ਨੂੰ ਸੌਣ ਨਹੀਂ ਦਿੰਦਾ ਭਰਾਵਾ, ਸਾਰੀ ਰਾਤ ਹੀ ਬਾਬਿਆਂ ਨੂੰ ਯਾਦ ਕਰਦਾ ਜਦੋਂ ਮੈਂ ਤੁਰਦਾ।
ਹੂੰ।
ਬਾਬੇ ਮੈਨੂੰ ਕਈ ਵਾਰ ਆਂਦੇ ਆ, ਮਹਾਰਾਜ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਸਾਨੂੰ ਸੌਣ ਦਿਆ ਕਰ। ਮੈਂ ਨਾਮ ਹੀ ਜਪਦਾ, ਡਰਦਾ ਹੀ ਜਦੋਂ ਹੁੰਦਾ ਹੀ ਕੁਛ ਨਹੀਂ
ਉਹੀ ਤਾਂ ਫਿਰ ਚੱਕਰ ਆ ਯਾਰ।
ਹੁੰਦਾ, ਹੀ ਕੰਮ ਨਹੀਂ ਹੁੰਦਾ। ਹੁਣ ਵੀਰ ਉਮਰਾਂ ਹੋ ਗਈਆਂ, ਹੁਣ ਉਸ ਹਿਸਾਬ ਨਾਲ ਸਰੀਰ 'ਚ ਜਾਨ ਹੀ ਨਹੀਂ ਗੀ। ਸਰਕਾਰਾਂ ਗਲਤ ਆ, ਪੋਸਤ ਚਲਾਉਣ, ਫੀਮ ਚਲਾਉਣ, ਲੋਕ ਖਾਣ।
ਹਾਂ,
ਆਹ ਮੁੰਡਾ ਸਾਡੇ 20 ਸਾਲਾਂ ਦਾ ਵੀ ਸਾਡੇ ਮੁਕਾਬਲੇ ਤੇ ਨਹੀਂਗਾ ਕੋਈ 30 ਸਾਲਾਂ ਦਾ, 25 ਦਾ ਮੁੰਡਾ ਹੋਵੇ, ਨਾ ਭੁੱਖ ਕੱਢ ਸਕਦਾ ਸਾਡੇ ਬਰਾਬਰ ਤੇ ਨਾ ਕੰਮ ਕਰ ਸਕਦਾ, ਨਾ ਧੁੱਪ ਵੀ ਨਹੀਂ ਝੱਲ ਸਕਦਾ। ਇਹੋ ਜਿਹਾ ਹੋ ਗਿਆ ਕੰਮ।
ਪਰ ਯਾਰ ਜਿੱਦਾਂ ਰਿਸਕੀ ਕੰਮ ਆ ਨਾ,
ਜਿਹੜੇ ਚੋਰ ਪੈਂਦੇ ਆ ਰਾਹਾਂ 'ਚ।
ਚੋਰਾਂ ਦੇ ਉੱਤੇ ਚੜਾਓ ਗੱਡੀਆਂ ਪੈਂਦੇ ਤੇ ਉਹ ਭੁੱਖੇ ਮਰਦੇ ਪੈਂਦੇ, ਕੰਮ ਸਿੱਖਦੇ ਨਹੀਂ ਸਾਡੇ ਲੋਕ, ਤਾਂਹੀਓ ਤੇ ਭੁੱਖੇ ਮਰਨ ਦੇ ਆ।
ਉਹ ਤਾਂ ਬਹੁਤ ਬੁਰਾ ਹਾਲ ਆ ਬਾਈ, ਉਹ ਤਾਂ ਬਹੁਤ ਬੁਰਾ ਹਾਲ ਆ। ਆਪਣੇ ਤਾਂ ਹੁਣ ਯਾਰ ਇੰਨਾ ਬੁਰਾ ਹਾਲ ਹੋ ਗਿਆ, ਤੂੰ ਕੱਲਾ ਕਿਤੇ ਰੋਕ ਹੀ ਨਹੀਂ ਸਕਦਾ ਬਾਈ। ਰੋਕ ਸਕਦਾ ਵੀ ਕੱਲਾ ਬੰਦਾ ਕਿਤੇ?
ਰੁਕਣ ਲੁੱਟਾਂ ਖੋ ਆ, ਰੋਕ ਕੇ ਫਿਰ ਕੱਚੇ ਮੂੰਹ ਲਾਲ ਕਰਾਉਣਾ ਤੇ ਰੁਕ ਜੇ, ਚਪੇੜਾਂ ਹੀ ਖਾਣੀਆਂ।
ਬਹੁਤ ਬੁਰਾ ਹਾਲ ਆ ਬਾਈ।
ਰੁਕੇ ਉੱਥੇ ਭਰਾਵਾ ਜਿੱਥੇ ਹੋਟਲ ਆ ਕਿਸੇ ਪੰਪ ਤੇ।
ਉਹ ਵੀ ਜਿੱਥੇ ਹੋਟਲ ਤੇ ਚੌਂਕੀਦਾਰ ਆ, ਜਣੇ ਆਪਾਂ ਹਰ ਹੋਟਲ ਤੇ ਵੀ ਨਹੀਂ ਸੌਂ ਸਕਦੇ ਗੇ, ਇੰਨਾ ਬੁਰਾ ਹਾਲ ਆ।
ਹਾਂ, ਕੋਈ ਪਤਾ ਕਿਸੇ ਨੇ ਰੋਟੀਆਂ 'ਚ ਕੁਛ ਪਾਤੀ, ਦੋ ਗੋਲੀਆਂ ਨੀਂਦ ਵਾਲੀਆਂ, ਸੁੱਤਾ ਰਹੇ ਤੇ ਭਾਵੇਂ ਟਾਇਰ ਲੈ ਜਾ। ਪਠਾਨਕੋਟ ਲੈਂਦੇ ਨਹੀਂ ਟਾਇਰ ਆਪਣੇ ਆ GRL road ਤੇ ਲੱਥੇ ਗਗਨ ਕੇ, ਜੇ GRL road ਆ, ਜੋੜੀਆਂ ਦੋ ਦੋ ਲੈ ਗਈਆਂ ਭਰਾਵਾ।
ਆ ਲੱਥੇ ਆ ਪਠਾਨਕੋਟ ਵੇਖਾਂ ਗੱਡੀਆਂ ਦੇ ਟਾਇਰ ਲਏ। ਇਹ ਤਾਂ ਬਈ ਬਹੁਤ ਬੁਰਾ ਹਾਲ ਆ।
ਉੱਥੇ ਕੀ ਕਰੂ ਡਰਾਈਵਰ ਨੀਂਦਰੇ 'ਚ? ਕੋਈ ਹਾਲ ਹੀ ਨਹੀਂ ਗਾ, ਦੁਨੀਆ ਦਾ ਸਭ ਤੋਂ ਗੰਦਾ ਕੰਮ ਆ।
ਹਾਂ, ਪਰ ਇਹ ਇੱਕ ਆ ਯਾਰ, ਜੇ ਮਾਲ ਵਾਕਈ ਅੰਡਰਲੋਡ ਹੋ ਜੇ ਨਾ, ਤੇ ਡਰਾਈਵਰ ਬੰਦੇ ਦੀ ਬਾਈ 10-20 ਸਾਲ ਉਮਰ ਵੱਧ ਜੇ।
ਤੇ 10 ਸਾਲਾਂ ਨੂੰ 30-30 ਹਜ਼ਾਰ ਤਨਖਾਹ ਹੋਊਗੀ, ਬਾਹਰ ਦੇ ਮੁਲਕਾਂ ਨੂੰ ਵਕਤ ਬਣੂਗੀ। ਕਿਉਂ ਸਾਡੇ ਵਰਗੇ ਮਰ ਮੁਰ ਜਾਣੇ ਭਰਾਵਾ, ਹੋਰ ਕੀ ਹੈ, ਜਿਹੜੇ ਜ਼ਿਆਦੀ ਉਮਰ ਦੇ ਬੰਦੇ ਮਰ ਜਾਣੇ।
ਉਹ ਨਵੇਂ ਤੈਨੂੰ ਪਤਾ ਬੰਦਾ ਕੋਈ ਆਉਂਦਾ ਨਹੀਂ।
ਨਵਾਂ ਕੋ ਸਿੱਖਦਾ ਨਹੀਂ, ਮੁੜ ਕੇ ਆਖਣਗੇ ਵੀ ਇਹ ਬਾਹਰ ਦੇ ਮੁਲਕਾਂ ਨੂੰ ਵੈਲਿਊ ਵਧੂ ਇਹਨਾਂ ਦੀ।
ਪਰ ਹੈ ਹਾਲਾਤ ਇਸ ਟਾਈਮ ਹਾਲਾਤ ਬਈ ਪੂਰੇ ਮਾੜੇ ਆ।
ਬਹੁਤ ਜ਼ਿਆਦਾ ਬਈ ਮਹਿੰਗਾਈ ਦੇ ਹਿਸਾਬ ਨਾਲ।
ਡਰਾਈਵਰ ਬੰਦਾ ਪੂਰਾ ਤੰਗ ਆ।
ਦੱਸਦੇ ਨਹੀਂ ਲੋਕ, ਰੋਂਦੇ ਆ ਪੈਸਾ ਘਰ ਕਿਸੇ ਦੇ।
ਹਾਂ,
ਜੇ ਮਾਲਕ ਨੂੰ ਨਹੀਂ ਬਚਣ ਤੇ ਡਰਾਈਵਰ ਨੂੰ ਵੀ ਕਿਹੜਾ ਬਚਦਾ।
ਅਸਲ ਮੇ ਯਾਰ ਜੇ ਮਾਲਕ ਕੋਲੇ ਪੈਸਾ ਆਊ ਤਾਂ ਗਾਂਹ ਡਰਾਈਵਰ ਫੇਰ ਹੀ ਸੌਖੇ ਹੋਣਗੇ।
ਹੁਣ ਭਰਾਵਾ ਟੂਲ ਲੱਗ ਗਏ, ਟੂਲਾਂ ਤੋਂ ਪਹਿਲਾਂ ਸਾਡੀਆਂ ਜੇਬਾਂ ਭਰੀਆਂ ਹੁੰਦੀਆਂ, ਹੁਣ ਕਾਗਜ਼ਾਂ ਨਾਲ ਭਰੀਆਂ ਹੁੰਦੀਆਂ, ਵੇਖ ਲਓ। ਅੱਗੇ ਨਾ ਨੋਟਾਂ ਨਾਲ ਭਰੀਆਂ ਹੁੰਦੀਆਂ ਸੀ ਆ 13 ਚ 12 ਚ।
ਅਸਲ ਮੇ ਯਾਰ ਜਦੋਂ ਮਾਲਕ ਬੰਦਾ ਤੰਗ ਆ ਨਾ।
ਜੋ ਟੂਲ ਲੱਗ ਗਏ ਆ, ਰੋਡ ਬਣ ਗਿਆ, ਟੈਕਸ ਟੂਲ ਟੈਕਸ ਹੀ ਨਹੀਂ ਮਾਲਕਾਂ ਦੇ ਪੂਰੇ ਹੁੰਦੇ ਭਰਾਵਾ। ਹਰ ਗੇੜੇ ਨਾਲ ਫੋਨ ਕਰਨਾ ਪੈਂਦਾ, ਬਾਊ ਜੀ ਪਾਇਓ ਪੈਸੇ।
ਉਹਨਾਂ ਨੂੰ ਚੇਤਾ ਭੁੱਲ ਜਾਂਦਾ, ਥੋੜੇ ਜਿਹੇ ਪਾਉਂਦੇ ਆ।
ਉਹ ਫਿਰ ਸਰਕਲ ਹੀ ਉਹੋ ਜਿਹਾ, ਸਰਕਲ ਹੀ ਉਹੋ ਜਿਹਾ ਹੋ ਗਿਆ ਯਾਰ।
ਹੋਰ ਡੀਜ਼ਲ ਇੰਨੇ ਮਹਿੰਗੇ ਹੋ ਗਏ ਆ, ਅੱਗੇ ਪੈਸੇ ਬੜੇ ਬਚਦੇ ਸੀ ਡਰਾਈਵਰਾਂ ਨੂੰ, ਖੁੱਲਾ ਕੰਮ ਹੀ, ਹੁਣ ਖਤਮ ਹੋ ਗਿਆ ਖੇਲ। ਅੱਗੇ 30-40 ਰੁਪਈਆਂ ਜਿੱਧਰੋਂ ਮੈਂ 10 ਰੁਪਈਆਂ ਨਾਲ ਪਿੰਡ ਮੁੜ ਜਾਣਾ ਹਾਂ, ਚਾਹ ਪੀ ਕੇ ਇਕੱਲੀ।
ਹਾਂ ਤੇ ਫੇਰ।
ਸਹੀ ਗੱਲ ਆ। ਘਰੋਂ ਰੋਟੀਆਂ ਲਿਆਉਣੀਆਂ ਸਿਆਲ 'ਚ, ਤੜਕੇ ਤੁਰਨਾ ਖਾਲੀ ਕਰਕੇ ਤੇ ਇੱਥੋਂ ਭਰ ਕੇ ਫੇਰ ਤੁਰੇ ਜਾਣਾ। ਇੱਥੋਂ ਹੁਣ ਗੱਡੀ ਪਤਾ ਕਿੰਨੀ ਹੋ ਗਈ ਬਾਹਰ ਦੀ। ਉਦੋਂ ਇੱਥੇ ਇੱਥੇ ਟਰੈਕਟਰ ਹੁੰਦੇ ਸੀ, ਜਿੰਨੀ ਪੁਰਾਣੀ ਮੈਂ ਗੱਲ ਕਰਦਾ।
ਹੁਣ ਕੀ ਸੁਝਾਅ ਤੁਹਾਡਾ ਫਿਰ?
ਸੁਝਾਅ ਇਹ ਆ ਵੀ ਅਸੀਂ ਕੀ ਕਹਿੰਦੇ, ਅੰਡਰਲੋਡ ਹੋਵੇ ਮਾਲ, ਇੱਧਰੋਂ ਵੀ ਓਨਾ ਹੀ ਛੇਤੀ ਭਰੂਗਾ, ਉਧਰੋਂ ਵੀ ਅੰਡਰਲੋਡ ਹੋਵੇ ਤਾਂ ਓਨਾ ਹੀ ਛੇਤੀ ਭਰੂ।
ਯਾਰ, ਜੇ ਅੱਜ ਪੂਰਾ ਮਾਲ ਪ੍ਰੋਪਰ ਅੰਡਰਲੋਡ ਹੁੰਦਾ ਨਾ, ਕੰਮ ਦੁੱਗਣਾ ਹੋ ਜਾਊਗਾ।
ਸੌਖਾ ਹੋਊਗਾ।
ਜਿਹੜਾ ਇੱਥੇ ਮਾਲ ਆਈ ਜਾਂਦਾ ਨਾ, ਉਹ ਪੂਰਾ ਨਹੀਂ ਹੋਣਾਗਾ।
ਯੂਨੀਅਨਾਂ ਵੀ ਬਣਨ ਤੇ ਅੱਡੋ ਅੱਡੀ ਆਪੋ ਆਪਣੇ ਸ਼ਹਿਰ 'ਚ ਗੱਡੀ ਲਵੇ।
ਹਾਂ।
ਤੇ ਹੁਣ ਗੱਡੀਆਂ ਦੋ ਨੰਬਰ ਦੀਆਂ, ਰਾਜਸਥਾਨ ਦੀ ਗੱਡੀ ਸਭ ਇੱਥੇ ਲਈ ਜਾਂਦੀ ਘੱਟ ਰੇਟ ਤੇ, ਇੱਥੋਂ ਵਾਲੇ ਮੂੰਹ ਚੁੱਕ ਕੇ
ਯਾਰ, ਜਿਵੇਂ ਅੱਗੇ ਯੂਨੀਅਨ ਸੀ, ਉਹ ਯੂਨੀਅਨ ਹੋਣੀ ਚਾਹੀਦੀ ਆ।
ਯੂਨੀਅਨ ਹੋਣ, ਉਹ ਬਚਣ, ਡਰਾਈਵਰਾਂ ਨੂੰ ਵੀ ਬਚੇ, ਗੇੜਾ ਲੱਗੇ, ਸਭ ਕੁਝ।
ਸਾਰਿਆਂ ਨੂੰ।
ਟਾਇਰ ਬਚੇ, ਡੀਜ਼ਲ ਬਚੇ, ਰਿਮ ਬਚੇ, ਸਾਰਾ ਕੁਝ ਵਧੀਆ ਹੋਵੇ। ਅਸੀਂ ਤਾਂ ਆਹਨੇ ਭਰਾਓ ਮਿਹਨਤ ਕਰੋ, ਬਾਕੀ ਮਾਲਕ ਵੀ ਹੁਣ ਡਰਾਈਵਰਾਂ ਬਾਰੇ ਸੋਚਣ ਥੋੜਾ ਬਾਹਲਾ।
ਸਹੀ।
ਕੰਮ ਚੱਲੂ, ਨਹੀਂ ਤੇ ਮੁੜ ਕੇ ਕੰਮ ਉਹ ਵੀ ਨਹੀਂ ਚੱਲਣਾ। ਜਦੋਂ ਖੜੋਂਦੀਆਂ ਰਹੀਆਂ, ਕਿੰਨੇ ਕੁ ਯਾਰੀ ਦੋਸਤੀ ਨਾਲ ਕੋਈ ਚਲਾ ਦੂ ਗੱਡੀਆਂ?
ਹਾਂ, ਔਖਾ ਹੋ ਜਾਂਦਾ ਕੰਮ।
ਹਾਂ ਬਈ, ਅੱਧਿਓਂ ਜ਼ਿਆਦਾ ਤੇ ਹਟ ਗਏ, ਭੱਜ ਗਏ ਲੋਕ।